N O C ਆਪਾਂ ਇਹ ਖਤਮ ਕਰੀ ਹੈ। ਇਹ N O C ਵਾਸਤੇ ਸਾਨੂੰ ਕਿਸੇ ਨੂੰ ਪੰਜ ਲੱਖ ਦੇਣਾ ਪੈਂਦਾ ਸੀ, ਕਿਸੇ ਨੂੰ ਦਸ ਲੱਖ ਦੇਣਾ ਪੈਂਦਾ ਸੀ, ਕਿਸੇ ਨੂੰ ਤਿੰਨ ਲੱਖ, ਜੋ ਸੌਦਾ ਹੋ ਜਾਂਦਾ ਸੀ ਕਿਸੇ ਦਾ ਉਸ ਪ੍ਰਕਾਰ ਨਾਲ ਪੈਸੇ ਦੇਣੇ ਪੈਂਦੇ ਸੀਗੇ।
ਇੱਦਾਂ ਦਾ ਦੇਖੋ ਪਹਿਲੀ ਵਾਰ ਹੋਇਆ। ਇਹ ਜਿਹੜਾ ਫਾਇਦਾ ਹੈ ਸਾਰਾ ਇਹ ਗਰੀਬ ਲੋਕਾਂ ਨੂੰ ਬਹੁਤ ਜ਼ਿਆਦਾ ਹੋਣਾ ਆ। ਗਰੀਬ ਲੋਕ ਬਹੁਤ ਔਖਾ ਇੱਕ ਛੇ ਸੱਤ ਲੱਖ ਦਾ ਪਲਾਟ ਖਰੀਦਦੇ ਸੀਗੇ, ਵੀਹ ਪੰਜਾਹ ਹਜ਼ਾਰ ਲੱਖ ਇਕੱਠਾ ਕਰਕੇ ਉਸ ਤੋਂ ਬਾਅਦ ਕਿਸ਼ਤਾਂ ਦੇਣੀਆਂ, ਉਹ ਤੋਂ ਬਾਅਦ ਫਿਰ N O C ਦਾ ਇਸ਼ੂ। ਹੁਣ ਗਰੀਬ ਬੰਦਾ ਜਿਹੜਾ ਵੀ ਪਲਾਟ ਲਏਗਾ ਉਹਨੂੰ ਇੱਕ ਰਾਹਤ ਮਿਲ ਗਈ ਹੈ।
ਜਿਵੇਂ ਕਿ ਆਪਾਂ ਗੱਲ ਕਰੀਏ, ਇੱਕ ਮੇਰਾ ਪੜੋਸੀ ਸੀਗਾ, ਉਹਨੂੰ ਆਪਣੇ ਪਲੋਟ ਦੀ ਰਜਿਸਟਰੀ ਕਰਾਉਣੀ ਸੀਗੀ, ਤਿੰਨ ਲੱਖ ਦੇ ਕੇ ਉਹਨੇ ਰਜਿਸਟਰੀ ਕਰਾਈ ਹੈ।
ਇਹਦੇ ਨਾਲ ਬੜਾ ਭ੍ਰਿਸ਼ਟਾਚਾਰ ਸੀਗਾ, ਦੋ ਦੋ ਤਿੰਨ ਤਿੰਨ ਲੱਖ ਰੁਪਏ ਲੱਗ ਜਾਂਦੇ ਸੀਗੇ, ਖੱਜਲ ਖੁਆਰੀ ਸੀਗੀ ਲੋਕਾਂ ਦੀ ਬਹੁਤ ਜ਼ਿਆਦਾ। ਹੁਣ ਜਿਹੜਾ ਦੋ ਤਿੰਨ ਲੱਖ ਇੱਧਰ ਲੱਗਦਾ ਸੀਗਾ ਲੋਕਾਂ ਦਾ N O C ਵਾਸਤੇ, ਹੁਣ ਉਸੇ ਦੋ ਤਿੰਨ ਲੱਖ ਨਾਲ ਉਹ ਆਪਣਾ ਮਕਾਨ ਬਣਾ ਸਕਦੇ ਆ।
ਇਹ ਸਰਕਾਰ ਨੇ N O C ਦਾ ਇਹ ਖਤਮ ਕੀਤਾ, N O C ਖਤਮ ਕੀਤੀ ਹੈ, ਇਸ ਨਾਲ ਸਾਰੀ ਗਰੀਬ ਜਨਤਾ ਦਾ ਭਲਾ ਹੋਊਗਾ।
ਇਹ ਪੁਰਾਣੀ ਸਰਕਾਰਾਂ 'ਚ ਬੜਾ ਭ੍ਰਿਸ਼ਟਾਚਾਰ ਸੀਗਾ, ਕਦੇ ਪੈਸੇ ਇਹਨੂੰ ਦਿਓ ਕਦੇ ਉਹਨੂੰ ਦਿਓ, ਬਹੁਤ ਕਰ ਕਰਾ ਕੇ ਆਪਾਂ ਪੈਸੇ ਦੇ ਦਵਾ ਕੇ ਬੜਾ ਔਖਾ ਕੰਮ ਸਿਰੇ ਲੱਗਦਾ ਸੀਗਾ।
ਉਹ ਚੀਜ਼ ਹੋਈ ਹੈ ਇਹ ਜਿਹੜੀ ਇਤਿਹਾਸ 'ਚ ਕਦੇ ਹੋਈ ਨਹੀਂ ਸੀਗੀ, ਅਤੇ ਲੋਕਾਂ ਦੇ ਵਿੱਚ ਆ ਕੇ ਅੱਜ ਇਹ ਚੀਜ਼ ਨੂੰ ਸੀ ਐਮ ਸਾਹਿਬ ਨੇ ਦਰਸਾਇਆ ਅਤੇ ਅਸੀਂ ਬਹੁਤ ਖੁਸ਼ ਹਾਂ ਇਸ ਗੱਲ ਦੇ।
ਅ, ਭਾਜੀ, ਅ, ਮੁੱਖ ਮੰਤਰੀ ਭਗਵੰਤ ਮਾਨ ਅ, ਦਾ ਇਹ ਫੈਸਲਾ ਹੈ ਕਿ ਜਿਹੜੀ ਰਜਿਸਟਰੀਆਂ ਲਈ ਜਿਹੜੀ N O C ਦੀ ਸ਼ਰਤ ਜਿਹੜੀ ਉਹ ਹਟਾ ਦਿੱਤੀ ਗਈ ਹੈ। ਅ, ਕੀ ਲੱਗਦਾ ਵੀ ਲੋਕਾਂ ਦਾ ਇਸ 'ਚ ਕੀ ਫਾਇਦਾ ਹੋਊਗਾ ਅ, ਤੇ ਲੱਗਦਾ ਵੀ ਅ, ਪਹਿਲਾਂ ਕਦੇ ਹੋਇਆ ਇਸ ਤਰ੍ਹਾਂ?
ਇੱਦਾਂ ਦਾ ਦੇਖੋ ਪਹਿਲੀ ਵਾਰ ਹੋਇਆ। ਇਹ ਜਿਹੜਾ ਫਾਇਦਾ ਹੈ ਸਾਰਾ ਇਹ ਗਰੀਬ ਲੋਕਾਂ ਨੂੰ ਬਹੁਤ ਜ਼ਿਆਦਾ ਹੋਣਾ ਆ, ਕਿਉਂਕਿ ਗਰੀਬ ਲੋਕ ਬਹੁਤ ਔਖਾ ਇੱਕ ਛੇ ਸੱਤ ਲੱਖ ਦਾ ਪਲਾਟ ਖਰੀਦਦੇ ਸੀਗੇ, ਵੀਹ ਪੰਜਾਹ ਹਜ਼ਾਰ ਲੱਖ ਇਕੱਠਾ ਕਰਕੇ ਉਸ ਤੋਂ ਬਾਅਦ ਕਿਸ਼ਤਾਂ ਦੇਣੀਆਂ, ਉਹ ਤੋਂ ਬਾਅਦ ਫਿਰ N O C ਦਾ ਇਸ਼ੂ, N O C ਵਾਸਤੇ ਲੱਖ ਲੱਖ ਰੁਪਏ ਦੇਣਾ ਪੈਂਦਾ ਸੀਗਾ, ਬੜਾ ਕਰਪਸ਼ਨ ਸੀਗੀ ਉਹਦੇ ਵਿੱਚ ਵੀ। ਹੁਣ ਗਰੀਬ ਬੰਦਾ ਜਿਹੜਾ ਵੀ ਪਲਾਟ ਲਏਗਾ ਉਹਨੂੰ ਇੱਕ ਰਾਹਤ ਮਿਲ ਗਈ ਹੈ ਵੀ ਅਸੀਂ ਇੱਕ ਪਲਾਟ ਲੈਣਾ ਹੈ, ਉਸ ਤੋਂ ਬਾਅਦ ਆਪਣੀ ਰਜਿਸਟਰੀ ਹੋ ਕੇ ਆਪਣਾ ਮੀਟਰ ਲਾ ਕੇ ਆਪਾਂ ਘਰ ਪਾ ਕੇ ਰਹਿ ਸਕਦੇ ਹਾਂ ਉੱਥੇ। ਬੜੀ ਦਿੱਕਤ ਸੀਗੀ ਪਹਿਲਾਂ ਇਸ ਦੀ, ਬਹੁਤ ਹੁਣ ਵਧੀਆ ਕੰਮ ਕਰਿਆ ਹੈ ਪੰਜਾਬ ਸਰਕਾਰ ਨੇ। ਇਹ ਹੋਇਆ ਪਹਿਲੀ ਵਾਰ, ਅੱਜ ਤੱਕ ਕਦੇ ਹੋਇਆ ਨਹੀਂ ਸੀਗਾ ਵੀ N O C ਦੇ ਅਕੋਰਡਿੰਗ ਕੋਈ ਕੰਮ ਇਹੋ ਜਿਹਾ ਕਰਿਆ ਹੋਵੇ। ਹੁਣ ਜੀ ਜਿਹੜਾ ਇਹ ਖਤਮ ਹੋਇਆ, ਇਹ ਭ੍ਰਿਸ਼ਟਾਚਾਰ ਖਤਮ ਹੋਇਆ, ਇਹਦੇ ਨਾਲ ਬੜਾ ਭ੍ਰਿਸ਼ਟਾਚਾਰ ਸੀਗਾ, ਦੋ ਦੋ ਤਿੰਨ ਤਿੰਨ ਲੱਖ ਰੁਪਏ ਲੱਗ ਜਾਂਦੇ ਸੀਗੇ, ਖੱਜਲ ਖੁਆਰੀ ਸੀਗੀ ਲੋਕਾਂ ਦੀ ਬਹੁਤ ਜ਼ਿਆਦਾ। ਹੁਣ ਜਿਹੜਾ ਦੋ ਤਿੰਨ ਲੱਖ ਇੱਧਰ ਲੱਗਦਾ ਸੀਗਾ ਲੋਕਾਂ ਦਾ N O C ਵਾਸਤੇ, ਹੁਣ ਉਸੇ ਦੋ ਤਿੰਨ ਲੱਖ ਨਾਲ ਉਹ ਆਪਣਾ ਮਕਾਨ ਬਣਾ ਸਕਦੇ ਹਾਂ, ਉਸੇ ਨਾਲ ਆਪਣਾ ਛੱਤ ਪਾ ਕੇ ਰਹਿ ਸਕਦੇ ਹਾਂ ਉੱਥੇ। ਫਿਰ ਅੱਜ ਤੋਂ ਪਹਿਲਾਂ ਬੜੀ ਖੱਜਲ ਖੁਆਰੀ ਸੀ, ਚਲੋ ਵਧੀਆ ਕੰਮ ਹੋ ਗਿਆ ਵੀ। ਇਹ ਪੁਰਾਣੀ ਸਰਕਾਰਾਂ 'ਚ ਬੜਾ ਭ੍ਰਿਸ਼ਟਾਚਾਰ ਸੀਗਾ, ਕਦੇ ਪੈਸੇ ਇਹਨੂੰ ਦਿਓ ਕਦੇ ਉਹਨੂੰ ਦਿਓ, ਬਹੁਤ ਕਰ ਕਰਾ ਕੇ ਆਪਾਂ ਪੈਸੇ ਦੇ ਦਵਾ ਕੇ ਬੜਾ ਔਖਾ ਕੰਮ ਸਿਰੇ ਲੱਗਦਾ ਸੀਗਾ। ਉਹ ਵੀ ਉਹਨੂੰ ਸਿਰੇ ਲਾਉਣ ਵਾਸਤੇ ਵੀ ਸਾਲ ਸਾਲ ਦੋ ਦੋ ਸਾਲ ਪ੍ਰੋਸੈਸ 'ਚ ਕੰਮ ਰਹਿੰਦਾ ਸੀਗਾ, ਜਦ ਤੱਕ ਆਪਾਂ ਕੁਛ ਨਹੀਂ ਉਸ 'ਤੇ ਕਰ ਸਕਦੇ ਸੀਗੇ।
ਆਮ ਲੋਕਾਂ ਦਾ ਜੀ ਫਾਇਦਾ ਇਹਦੇ 'ਚ ਬਹੁਤ ਜ਼ਿਆਦਾ ਹੋਣਾ, ਕਿਉਂਕਿ ਜਿਹੜੀ N O C ਆਪਾਂ ਇਹ ਖਤਮ ਕਰੀ ਹੈ, ਇਹ N O C ਵਾਸਤੇ ਸਾਨੂੰ ਕਿਸੇ ਨੂੰ ਪੰਜ ਲੱਖ ਦੇਣਾ ਪੈਂਦਾ ਸੀ, ਕਿਸੇ ਨੂੰ ਦਸ ਲੱਖ ਦੇਣਾ ਪੈਂਦਾ ਸੀ, ਕਿਸੇ ਨੂੰ ਤਿੰਨ ਲੱਖ, ਜੋ ਸੌਦਾ ਹੋ ਜਾਂਦਾ ਸੀ ਕਿਸੇ ਦਾ ਉਸ ਪ੍ਰਕਾਰ ਨਾਲ ਪੈਸੇ ਦੇਣੇ ਪੈਂਦੇ ਸੀਗੇ। ਜਿਵੇਂ ਕਿ ਆਪਾਂ ਗੱਲ ਕਰੀਏ, ਇੱਕ ਮੇਰਾ ਪੜੋਸੀ ਸੀਗਾ, ਉਹਨੂੰ ਆਪਣੇ ਪਲੋਟ ਦੀ ਰਜਿਸਟਰੀ ਕਰਾਉਣੀ ਸੀਗੀ, ਤਿੰਨ ਲੱਖ ਦੇ ਕੇ ਉਹਨੇ ਰਜਿਸਟਰੀ ਕਰਾਈ ਹੈ। ਤਾਂ ਜੋ ਇਹ ਸਰਕਾਰ ਨੇ N O C ਦਾ ਇਹ ਖਤਮ ਕੀਤਾ, N O C ਖਤਮ ਕੀਤੀ ਹੈ, ਇਸ ਨਾਲ ਸਾਰੀ ਗਰੀਬ ਜਨਤਾ ਦਾ ਭਲਾ ਹੋਊਗਾ, ਕਿਉਂਕਿ ਉਹਨਾਂ ਨੂੰ ਖੱਜਲ ਖੁਆਰੀ ਨਹੀਂ ਹੋਊਗੀ, ਕਿਸੇ ਨੂੰ ਪੈਸੇ ਲੈਣ ਦੇਣ ਦੀ ਲੋੜ ਨਹੀਂ ਹੈਗੀ, ਜਿਹੜੀ ਕਿ ਡਾਇਰੈਕਟ NOC, ਬਿਨਾਂ NOC ਤੋਂ ਹੀ ਰਜਿਸਟਰੀ ਕੀਤੀ ਜਾਊਗੀ। ਅਤੇ ਆਪਾਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਕਿ ਉਹ ਉਹ ਚੀਜ਼ ਹੋਈ ਹੈ ਇਹ ਜਿਹੜੀ ਇਤਿਹਾਸ 'ਚ ਕਦੇ ਹੋਈ ਨਹੀਂ ਸੀਗੀ, ਅਤੇ ਲੋਕਾਂ ਦੇ ਵਿੱਚ ਆ ਕੇ ਅੱਜ ਇਹ ਚੀਜ਼ ਨੂੰ ਸੀ ਐਮ ਸਾਹਿਬ ਨੇ ਦਰਸਾਇਆ, ਅਤੇ ਅਸੀਂ ਬਹੁਤ ਖੁਸ਼ ਹਾਂ ਇਸ ਗੱਲ ਦੇ ਅਤੇ ਧੰਨਵਾਦ ਕਰਦੇ ਹਾਂ ਸੀ ਐਮ ਸਾਹਿਬ ਦਾ ਬਹੁਤ ਬਹੁਤ।
ਤਾਂ ਲੱਗਦਾ ਕਿ ਹੁਣ ਲੋਕਾਂ ਦਾ ਟਾਈਮ ਵੀ ਬਚੂਗਾ ਤੇ ਪੈਸਾ ਵੀ ਬਚੂਗਾ, ਕਿਉਂਕਿ ਅਕਸਰ ਭ੍ਰਿਸ਼ਟਾਚਾਰ ਵੀ ਹੁੰਦਾ ਇਸ 'ਚ।
ਬਿਲਕੁਲ ਬਿਲਕੁਲ, ਹਾਂ, ਭ੍ਰਸ਼ਟਾਚਾਰ ਤਾਂ ਹੁੰਦਾ ਹੀ ਸੀਗਾ ਜੀ। ਕੋਈ ਬੰਦਾ ਲੱਭਣਾ ਪੈਂਦਾ ਸੀਗਾ ਵੀ ਕੌਣ ਕਰਾਊਗਾ ਮੇਰੀ ਰਜਿਸਟਰੀ, ਤਿੰਨ ਲੱਖ 'ਚ ਹੁੰਦੀ ਹੈ, ਪੰਜ ਲੱਖ 'ਚ, ਜਿੱਦਾਂ ਮੈਂ ਦੱਸਿਆ ਤੁਹਾਨੂੰ, ਇਹ ਚੀਜ਼ਾਂ ਤਾਂ ਹੁੰਦੀਆਂ ਸੀਗੀਆਂ। ਇਹ ਹੁਣ ਭ੍ਰਸ਼ਟਾਚਾਰ ਅਤੇ ਇਹ ਖੱਜਲ ਖੁਆਰੀ ਬਿਲਕੁਲ ਹੀ ਖਤਮ ਹੋ ਜੂਗੀ।